ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅੱਜ ਦੀ ਜਿਹੜੀ ਸੱਚੀ ਘਟਨਾ ਹੈ, ਇਹ ਘਟਨਾ ਹੈ ਅੰਮ੍ਰਿਤਸਰ ਜ਼ਿਲ੍ਹੇ ਦੀ। ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਪੈਂਦਾ ਹੈ ਖੇਮਕਰਨ। ਖੇਮਕਰਨ ਪਿੰਡ ਪਾਕਿਸਤਾਨ ਬਾਰਡਰ ਦੇ ਉੱਤੇ ਹੈ, ਇਸ ਕਰਕੇ ਇਹ ਕਾਫੀ ਫੇਮਸ ਪਿੰਡ ਹੈ। ਇਸ ਪਿੰਡ ਦੇ ਵਿੱਚ ਪਰਵਿੰਦਰ ਸਿੰਘ ਆਪਣੇ ਪਰਿਵਾਰ ਦੇ ਨਾਲ ਰਹਿੰਦਾ ਸੀ। ਪਰਵਿੰਦਰ ਸਿੰਘ ਦੇ ਦੋ ਮੁੰਡੇ ਸਨ। ਵੱਡਾ ਮੁੰਡਾ ਅਰਸ਼ਦੀਪ ਸਿੰਘ, ਜਿਹੜਾ ਕਿ ਵਿਆਹਿਆ ਹੋਇਆ ਸੀ, ਤੇ ਛੋਟਾ ਮੁੰਡਾ 21 ਸਾਲਾਂ ਦਾ ਹਸਨਪ੍ਰੀਤ ਸਿੰਘ, ਜੋ ਕਿ 12ਵੀਂ ਕਰਨ ਤੋਂ ਬਾਅਦ ਆਪਣੇ ਪਿਤਾ ਦੇ ਨਾਲ ਖੇਤੀਬਾੜੀ ਕਰਦਾ ਸੀ। ਇਹਨਾਂ ਦੇ ਘਰ ਤੋਂ ਥੋੜੀ ਦੂਰ ਹੀ ਜੱਸਾ ਸਿੰਘ ਦਾ ਪਰਿਵਾਰ ਰਹਿੰਦਾ ਸੀ। ਦੋਵਾਂ ਪਰਿਵਾਰਾਂ ਦੇ ਵਿੱਚ ਆਪਸੀ ਮੇਲ ਮਿਲਾਪ ਕਾਫੀ ਸੀ। ਹਸਨਪ੍ਰੀਤ ਦੀ ਤੇ ਰਮਨਦੀਪ ਕੌਰ ਦੀ ਮੁਲਾਕਾਤ ਕੁਝ ਸਾਲ ਪਹਿਲਾਂ ਇੱਕ ਵਿਆਹ ਦੇ ਵਿੱਚ ਹੋਈ ਸੀ। ਹਸਨਦੀਪ ਸਿੰਘ ਨੇ 12ਵੀਂ ਤੱਕ ਪੜ੍ਹਾਈ ਕੀਤੀ ਸੀ ਤੇ ਉਸ ਤੋਂ ਬਾਅਦ ਉਹਨੇ ਐਗਰੀਕਲਚਰ ਯੂਨੀਵਰਸਿਟੀ ਤੋਂ ਡਿਪਲੋਮਾ ਕਰਕੇ ਆਪਣੇ ਹੀ ਪਿਤਾ ਦੇ ਨਾਲ ਖੇਤੀਬਾੜੀ ਕਰਨ ਲੱਗ ਪਿਆ ਸੀ। ਰਮਨਦੀਪ ਕੌਰ ਨਾਰਮਲ ਕੱਦ ਦੀ ਗੋਰੇ ਰੰਗ ਦੀ ਕੁੜੀ ਸੀ। ਉਹ ਕਿਸੇ ਤਰ੍ਹਾਂ ਦੀ ਫੈਸ਼ਨੇਬਲ ਨਹੀਂ ਸੀ। ਸਿੰਪਲ ਰਹਿਣਾ, ਸਾਦੀ ਰਹਿਣਾ ਉਹਨੂੰ ਪਸੰਦ ਸੀ ਤੇ ਇਹੀ ਉਹਦੀ ਸਾਦਗੀ ਹਸਨ ਨੂੰ ਪਸੰਦ ਸੀ। ਹਸਨ ਹੁਣ ਰਮਨਦੀਪ ਦੇ ਪਿਆਰ ਦੇ ਵਿੱਚ ਪਾਗਲ ਹੋ ਚੁੱਕਿਆ ਸੀ। ਉਹਦੀ ਸਾਦਗੀ ਤੇ ਪੂਰੀ ਤਰ੍ਹਾਂ ਲੱਟੂ ਹੋ ਚੁੱਕਿਆ ਸੀ। ਇਹਨਾਂ ਦੇ ਸ਼ਹਿਰ ਦੇ ਵਿੱਚ ਦੋ ਲਾਇਬ੍ਰੇਰੀਆਂ ਸਨ। ਇੱਕ ਲਾਇਬ੍ਰੇਰੀ ਬਹੁਤ ਹੀ ਛੋਟੀ ਸੀ। ਇਸ ਲਾਇਬ੍ਰੇਰੀ ਦੇ ਵਿੱਚ ਇੱਕ ਦੂਜੇ ਨੂੰ ਮਿਲਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਸੀ ਤੇ ਜਿਹੜੀ ਦੂਸਰੀ ਲਾਇਬ੍ਰੇਰੀ ਸੀ ਉਹ ਬਹੁਤ ਹੀ ਵੱਡੀ ਸੀ, ਜਿਹਦੇ ਵਿੱਚ ਇੱਕ ਦੂਸਰੇ ਨੂੰ ਮਿਲਣਾ ਬਿਲਕੁਲ ਆਸਾਨ ਹੋ ਜਾਂਦਾ ਸੀ। ਤੇ ਇਸੇ ਹੀ ਲਾਇਬ੍ਰੇਰੀ ਦੇ ਵਿੱਚ ਹਸਨਪ੍ਰੀਤ ਤੇ ਰਮਨਦੀਪ ਦੋਨੇ ਜਾਣੇ ਇੱਕ ਦੂਜੇ ਨੂੰ ਮਿਲਦੇ ਸਨ। ਪਿੰਡ ਦੇ ਵਿੱਚ ਇਹ ਇੱਕ ਦੂਜੇ ਨੂੰ ਨਹੀਂ ਮਿਲ ਪਾਉਂਦੇ ਸਨ, ਇਸ ਲਈ ਇਹ ਇੱਕ ਦੂਸਰੇ ਨੂੰ ਮਿਲਣ ਦੇ ਲਈ ਤੜਫਦੇ ਰਹਿੰਦੇ ਸਨ। ਹੁਣ ਇਹ ਆਪਣੀ ਗੱਲਬਾਤ ਸਿਰਫ ਪਰਚੀਆਂ ਦੇ ਨਾਲ ਹੀ ਕਰਦੇ ਸਨ ਤੇ ਇਹਨਾਂ ਹੀ ਪਰਚੀਆਂ ਦੇ ਸਹਾਰੇ ਇਹ ਆਪਣੀ ਅਗਲੀ ਮੁਲਾਕਾਤ ਇਹਨਾਂ ਨੇ ਕਿੱਥੇ ਕਰਨੀ ਹੈ ਉਹ ਇੱਕ ਦੂਸਰੇ ਨੂੰ ਦੱਸਦੇ ਸਨ। ਇਹ ਦੋਨੇ ਜਾਣੇ ਇੰਨੇ ਸਮਝਦਾਰ ਸਨ ਤੇ ਇਹ ਨਹੀਂ ਸੀ ਚਾਹੁੰਦੇ ਕਿ ਇਹਨਾਂ ਦੀ ਇਸ ਪਿੰਡ ਦੇ ਵਿੱਚ ਬਦਨਾਮੀ ਹੋਵੇ ਤੇ ਇਸੇ ਲਈ ਇਹ ਕੋਈ ਇਹੋ ਜਿਹਾ ਕਦਮ ਇਸ ਪਿੰਡ ਦੇ ਵਿੱਚ ਰਹਿ ਕੇ ਨਹੀਂ ਚੱਕਣਾ ਚਾਹੁੰਦੇ ਸਨ। ਪਰ ਇੰਨੀ ਸਾਵਧਾਨੀ ਵਰਤਣ ਤੋਂ ਬਾਅਦ ਵੀ ਇਹਨਾਂ ਦੀ ਇਹ ਚੋਰੀ ਫੜੀ ਗਈ। ਦਰਅਸਲ ਇਹਨਾਂ ਦੇ ਪਿੰਡ ਦੇ ਇੱਕ ਬੰਦੇ ਨੇ ਇਹਨਾਂ ਨੂੰ ਵੇਖ ਲਿਆ ਤੇ ਇਸ ਬੰਦੇ ਨੇ ਰਮਨਦੀਪ ਦੇ ਘਰ ਉਹਦੇ ਪਿਓ ਜੱਸਾ ਸਿੰਘ ਨੂੰ, ਉਹਦੇ ਭਰਾਵਾਂ ਨੂੰ ਸਾਰਾ ਕੁਝ ਦੱਸ ਦਿੱਤਾ ਕਿ ਤੁਹਾਡੀ ਕੁੜੀ ਪਰਵਿੰਦਰ ਸਿੰਘ ਦੇ ਛੋਟੇ ਮੁੰਡੇ ਹਸਨਪ੍ਰੀਤ ਦੇ ਨਾਲ ਮਿਲਦੀ ਹੈ, ਉਹਦੇ ਨਾਲ ਇਹਦੀ ਗਿਟਮਿਟ ਹੈ। ਇਸੇ ਦਿਨ ਤੋਂ ਬਾਅਦ ਹੀ ਰਮਨਦੀਪ ਦੇ ਭਰਾਵਾਂ ਨੇ ਰਮਨਦੀਪ ਦੇ ਉੱਤੇ ਨਜ਼ਰ ਰੱਖਣੀ ਸ਼ੁਰੂ ਕਰ ਦਿੱਤੀ ਸੀ। ਇੱਥੋਂ ਤੱਕ ਕਿ ਰਮਨਦੀਪ ਜਦੋਂ ਆਪਣੇ ਚਾਚੇ ਦੇ ਘਰ, ਜੋ ਕਿ ਇੱਕ ਘਰ ਛੱਡ ਕੇ ਹੀ ਘਰ ਸੀ, ਉਹਨਾਂ ਦੇ ਘਰ ਵੀ ਜਦੋਂ ਜਾਂਦੀ ਸੀ ਤਾਂ ਇਹ ਉਹਦੇ ਤੇ ਨਜ਼ਰ ਰੱਖਦੇ ਸਨ। ਹੁਣ ਇਹਨਾਂ ਦੋਨਾਂ ਦਾ ਮਿਲਣਾ ਨਾ ਦੇ ਬਰਾਬਰ ਸੀ ਤੇ ਇਸੇ ਲਈ ਹੀ ਰਮਨਦੀਪ ਨੇ ਹਸਨਪ੍ਰੀਤ ਨੂੰ ਆਖਰੀ ਮੁਲਾਕਾਤ ਦੇ ਵਿੱਚ ਇਹ ਕਹਿ ਦਿੱਤਾ ਸੀ ਕਿ ਉਹ ਹੁਣ ਅੱਜ ਤੋਂ ਬਾਅਦ ਇਹਨੂੰ ਨਹੀਂ ਮਿਲ ਸਕਦੀ। ਹੁਣ ਰਮਨਦੀਪ ਨੇ ਆਪਣੇ ਪਿਆਰ ਦੀ ਡੋਰ ਉਸ ਵਾਹਿਗੁਰੂ ਦੇ ਹੱਥ ਦੇ ਵਿੱਚ ਛੱਡ ਦਿੱਤੀ ਸੀ। ਜੋ ਵਾਹਿਗੁਰੂ ਕਰੇਗਾ ਉਹੀ ਇਹਨੂੰ ਮਨਜ਼ੂਰ ਹੋਵੇਗਾ। ਹੁਣ ਇਹਨਾਂ ਦੀਆਂ ਮੁਲਾਕਾਤਾਂ ਤਾਂ ਨਹੀਂ ਹੁੰਦੀਆਂ ਸਨ, ਪਰ ਇਹਨਾਂ ਦਾ ਪਿਆਰ ਇੰਨਾ ਗੂੜ੍ਹਾ ਸੀ ਕਿ ਇਹਨਾਂ ਨੂੰ ਦੋਨਾਂ ਨੂੰ ਇੱਕ ਉਮੀਦ ਸੀ ਕਿ ਇਹਨਾਂ ਦਾ ਪਿਆਰ ਸਫਲ ਹੋ ਜਾਵੇਗਾ।
ਇੱਧਰ ਜੱਸਾ ਸਿੰਘ ਦੇ ਮਨ ਦੇ ਵਿੱਚ ਹਜੇ ਵੀ ਆਪਣੀ ਕੁੜੀ ਨੂੰ ਲੈ ਕੇ ਇੱਕ ਸ਼ੱਕ ਜਿਹਾ ਸੀ। ਉਹਨੂੰ ਇਹ ਲੱਗਦਾ ਸੀ ਕਿ ਹਸਨਪ੍ਰੀਤ ਇਹਦੀ ਕੁੜੀ ਨੂੰ ਹਜੇ ਵੀ ਮਿਲਦਾ ਹੋਵੇਗਾ ਤੇ ਇਹ ਹਮੇਸ਼ਾ ਹੀ ਇਸੇ ਹੀ ਫਿਰਾਕ ਦੇ ਵਿੱਚ ਰਹਿੰਦਾ ਸੀ ਕਿ ਉਹ ਹਸਨਪ੍ਰੀਤ ਦੇ ਘਰ ਵਾਲਿਆਂ ਨੂੰ ਸਬਕ ਸਿਖਾਵੇਗਾ। 13 ਮਈ 2018 ਦੀ ਗੱਲ ਹੈ, ਸ਼ਾਮ ਦੇ ਲਗਭਗ 4 ਵਜੇ ਦਾ ਟਾਈਮ ਹੋਵੇਗਾ। ਪਰਵਿੰਦਰ ਸਿੰਘ ਨੇ ਆਪਣੇ ਮੁੰਡੇ ਹਸਨ ਨੂੰ ਕਿਹਾ ਕਿ ਉਹ ਹਵੇਲੀ ਜਾਵੇ ਤੇ ਮੱਝਾਂ ਨੂੰ ਪੱਠੇ ਪਾ ਕੇ ਆਵੇ। ਪਰਵਿੰਦਰ ਨੇ ਕਈ ਪਸ਼ੂ ਰੱਖੇ ਹੋਏ ਸਨ। ਇਹਨਾਂ ਦੀ ਹਵੇਲੀ ਜਿਹੜੀ ਸੀ ਉਹ ਜੱਸਾ ਸਿੰਘ ਦੇ ਘਰ ਦੇ ਬਿਲਕੁਲ ਹੀ ਸਾਹਮਣੇ ਪੈਂਦੀ ਸੀ ਤੇ ਹਸਨਪ੍ਰੀਤ ਹੀ ਜ਼ਿਆਦਾਤਰ ਆਪਣੇ ਪਸ਼ੂਆਂ ਨੂੰ ਪੱਠੇ ਪਾਉਂਦਾ ਸੀ। ਤੇ ਉਸ ਦਿਨ ਵੀ ਯਾਨੀ ਕਿ 13 ਤਰੀਕ ਐਤਵਾਰ ਵਾਲੇ ਦਿਨ ਸ਼ਾਮ ਦੇ 4 ਵਜੇ ਦੇ ਕਰੀਬ ਹਸਨਪ੍ਰੀਤ ਆਪਣੀ ਹਵੇਲੀ ਦੇ ਵਿੱਚ ਪਸ਼ੂਆਂ ਨੂੰ ਪੱਠੇ ਪਾਉਣ ਵਾਸਤੇ ਜਾਂਦਾ ਹੈ। ਪਹਿਲਾਂ ਪਸ਼ੂਆਂ ਨੂੰ ਚਾਰਾ ਪਾਉਣ ਤੋਂ ਬਾਅਦ ਲਗਭਗ 1-1.5 ਘੰਟੇ ਤੋਂ ਬਾਅਦ ਹੀ ਹਸਨ ਆਪਣੇ ਘਰ ਵਾਪਸ ਆ ਜਾਂਦਾ ਸੀ। ਪਰ ਉਸ ਦਿਨ ਲਗਭਗ 3-4 ਘੰਟੇ ਬੀਤ ਗਏ ਸਨ, ਪਰ ਹਸਨਪ੍ਰੀਤ ਘਰ ਨੂੰ ਵਾਪਸ ਨਹੀਂ ਆਇਆ ਸੀ। ਇਸ ਤੋਂ ਬਾਅਦ ਪਰਵਿੰਦਰ ਨੂੰ ਥੋੜ੍ਹੀ ਚਿੰਤਾ ਹੋਈ। ਉਹਨੇ ਹੁਣ ਆਪਣੇ ਵੱਡੇ ਮੁੰਡੇ ਅਰਸ਼ ਨੂੰ ਨਾਲ ਲਿਆ ਤੇ ਹਵੇਲੀ ਦੇ ਵਿੱਚ ਹਸਨ ਨੂੰ ਦੇਖਣ ਵਾਸਤੇ ਤੁਰ ਪਏ। ਜਿਸ ਤਰ੍ਹਾਂ ਹੀ ਉਹ ਹਵੇਲੀ ਦੇ ਵਿੱਚ ਗਏ ਤਾਂ ਉਹ ਵੇਖ ਕੇ ਹੈਰਾਨ ਹੋ ਗਏ ਕਿ ਉਸ ਦਿਨ ਪਸ਼ੂਆਂ ਨੂੰ ਕਿਸੇ ਨੇ ਵੀ ਚਾਰਾ ਨਹੀਂ ਪਾਇਆ ਸੀ। ਇਹ ਗੱਲ ਪਰਮਿੰਦਰ ਨੂੰ ਤੇ ਉਹਦੇ ਮੁੰਡੇ ਨੂੰ ਬਹੁਤ ਪਰੇਸ਼ਾਨ ਕਰਨ ਲੱਗ ਪਈ ਸੀ। ਉਹਨਾਂ ਨੇ ਤੁਰੰਤ ਹੀ ਹਸਨ ਨੂੰ ਲੱਭਣ ਦੀ ਕੋਸ਼ਿਸ਼ ਕੀਤੀ। ਪੂਰੀ ਰਾਤ ਪਰਮਿੰਦਰ ਸਿੰਘ ਤੇ ਉਹਦੇ ਮੁੰਡੇ ਅਰਸ਼ਦੀਪ ਨੇ ਆਪਣੇ ਛੋਟੇ ਭਰਾ ਹਸਨ ਨੂੰ ਲੱਭਦੇ ਰਹੇ, ਪਰ ਕਿਤੇ ਵੀ ਇਹਨਾਂ ਨੂੰ ਇਹਨਾਂ ਦਾ ਮੁੰਡਾ ਨਹੀਂ ਮਿਲਿਆ। ਅਗਲੇ ਦਿਨ ਪਰਵਿੰਦਰ ਸਿੰਘ ਦੇ ਭਰਾ ਦਇਆ ਸਿੰਘ ਨੇ ਕਿਹਾ ਕਿ ਹੋ ਸਕਦਾ ਹੈ ਕਿ ਇਹ ਸਾਰੀ ਕਰਤੂਤ ਜੱਸਾ ਸਿੰਘ ਤੇ ਉਹਦੇ ਪਰਿਵਾਰ ਦੀ ਹੋਵੇ। ਹੁਣ ਦਇਆ ਸਿੰਘ, ਪਰਵਿੰਦਰ ਸਿੰਘ, ਇਹਨਾਂ ਦਾ ਮੁੰਡਾ ਅਰਸ਼ਦੀਪ ਸਿੰਘ ਤੇ ਹੋਰ ਕਈ ਰਿਸ਼ਤੇਦਾਰ ਇਕੱਠੇ ਹੋ ਕੇ ਜੱਸਾ ਸਿੰਘ ਦੇ ਘਰ ਦੇ ਵਿੱਚ ਜਾਂਦੇ ਨੇ ਤੇ ਇਹਨਾਂ ਦੇ ਘਰ ਦੇ ਵਿੱਚ ਜਾ ਕੇ ਹਸਨਪ੍ਰੀਤ ਬਾਰੇ ਪੁੱਛਦੇ ਨੇ ਤੇ ਜੱਸਾ ਸਿੰਘ ਕਹਿੰਦਾ ਹੈ ਕਿ ਮੈਨੂੰ ਕਈ ਦਿਨ ਹੋ ਗਏ ਨੇ, ਮੈਂ ਖੁਦ ਹੀ ਹਸਨਪ੍ਰੀਤ ਨੂੰ ਨਹੀਂ ਦੇਖਿਆ ਹੈ। ਪਰ ਪਰਵਿੰਦਰ ਸਿੰਘ ਇਹਦੀ ਗੱਲ ਨਹੀਂ ਮੰਨਦਾ। ਇਹ ਹੁਣ ਇਕੱਠੇ ਹੋ ਕੇ ਖੇਮਕਰਨ ਪੁਲਿਸ ਥਾਣੇ ਦੇ ਵਿੱਚ ਜਾ ਕੇ ਹਸਨਪ੍ਰੀਤ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਂਦੇ ਨੇ ਤੇ ਇਹਦਾ ਸ਼ੱਕ ਉਹ ਜੱਸਾ ਸਿੰਘ ਦੇ ਉੱਪਰ ਹੀ ਪਾਉਂਦੇ ਨੇ। ਹੁਣ ਥਾਣਾ ਇੰਚਾਰਜ ਬਲਵਿੰਦਰ ਸਿੰਘ ਨੇ ਤੁਰੰਤ ਇਹਨਾਂ ਦੀ ਸ਼ਿਕਾਇਤ ਤੇ ਕਾਰਵਾਈ ਕੀਤੀ ਤੇ ਇਹਨਾਂ ਨੇ ਜੱਸਾ ਸਿੰਘ ਦੇ ਘਰ ਉੱਤੇ ਛਾਪਾ ਮਾਰਿਆ। ਜਦੋਂ ਜੱਸਾ ਸਿੰਘ ਕੋਲੋਂ ਪੁੱਛਗਿੱਛ ਕੀਤੀ ਗਈ ਤਾਂ ਇਹ ਟਾਲ-ਮਟੋਲ ਕਰਦਾ ਰਿਹਾ। ਜਦੋਂ ਪੁਲਿਸ ਵਾਲਿਆਂ ਨੇ ਰਮਨਦੀਪ ਕੌਰ ਬਾਰੇ ਪੁੱਛਿਆ, ਇਹਨਾਂ ਨੇ ਕਿਹਾ ਕਿ ਰਮਨਦੀਪ ਕੌਰ ਕਿੱਥੇ ਹੈ, ਤਾਂ ਇਹ ਕਹਿੰਦੇ ਨੇ ਕਿ ਉਹ ਰਿਸ਼ਤੇਦਾਰਾਂ ਕੋਲ ਗਈ ਹੋਈ ਹੈ। ਜਦੋਂ ਪੂਰੇ ਪਰਿਵਾਰ ਨੂੰ ਬਿਠਾ ਕੇ ਵੱਖ-ਵੱਖ ਸਵਾਲ ਪੁੱਛੇ ਗਏ ਤਾਂ ਕਿਸੇ ਦੇ ਬਿਆਨ ਕੁਝ ਆ ਰਹੇ ਸਨ ਤੇ ਕਿਸੇ ਦੇ ਕੁਝ ਆ ਰਹੇ ਸਨ। ਇਸ ਤੋਂ ਬਾਅਦ ਥਾਣਾ ਇੰਚਾਰਜ ਦਾ ਸ਼ੱਕ ਯਕੀਨ ਦੇ ਵਿੱਚ ਬਦਲ ਜਾਂਦਾ ਹੈ ਤੇ ਇਹ ਹੁਣ ਜੱਸਾ ਸਿੰਘ ਨੂੰ ਗ੍ਰਿਫਤਾਰ ਕਰਦੇ ਨੇ ਤੇ ਪੁਲਿਸ ਥਾਣੇ ਦੇ ਵਿੱਚ ਲਿਆ ਕੇ ਸਖਤੀ ਦੇ ਨਾਲ ਇਹਦੇ ਕੋਲੋਂ ਪੁੱਛਗਿੱਛ ਕਰਦੇ ਨੇ ਤੇ ਫਿਰ ਜੱਸਾ ਸਿੰਘ ਤੇ ਜੱਸਾ ਸਿੰਘ ਦਾ ਪਰਿਵਾਰ ਵਾਲੇ ਟੁੱਟਦੇ ਨੇ ਤੇ ਇਹ ਕਹਿੰਦੇ ਨੇ ਕਿ ਇਹਨਾਂ ਨੇ ਹੀ ਹਸਨਪ੍ਰੀਤ ਤੇ ਰਮਨਦੀਪ ਕੌਰ ਦਾ ਕਤਲ ਕੀਤਾ ਹੈ।
ਇਹ ਗੱਲ ਸੁਣਨ ਤੋਂ ਬਾਅਦ ਬਲਵਿੰਦਰ ਸਿੰਘ ਇੰਸਪੈਕਟਰ ਨੇ ਤੁਰੰਤ ਹੀ ਐਸਐਸਪੀ ਦਰਸ਼ਨ ਸਿੰਘ ਮਾਨ ਨੂੰ ਜਾਣਕਾਰੀ ਦਿੱਤੀ ਤੇ ਐਸਐਸਪੀ ਦੇ ਨਿਰਦੇਸ਼ਾਂ ਦੇ ਚਲਦਿਆਂ ਹੀ ਪੁਲਿਸ ਨੇ ਜੱਸਾ ਸਿੰਘ ਤੇ ਇਸ ਦੀ ਪਤਨੀ ਮਨਜੀਤ ਕੌਰ, ਉਹਦੇ ਮੁੰਡੇ ਆਕਾਸ਼ਦੀਪ ਤੇ ਜੱਸੇ ਦੇ ਭਰਾ ਹਰਪਾਲ ਨੂੰ ਗ੍ਰਿਫਤਾਰ ਕਰ ਲਿਆ। ਜਦੋਂ ਕੋਰਟ ਦੇ ਸਾਹਮਣੇ ਇਹਨਾਂ ਨੂੰ ਪੇਸ਼ ਕੀਤਾ ਗਿਆ ਤੇ ਕੋਰਟ ਕੋਲੋਂ ਪੁਲਿਸ ਨੇ 2 ਦਿਨ ਦਾ ਰਿਮਾਂਡ ਲਿਆ। ਫਿਰ ਪੁਲਿਸ ਦੇ ਸਾਹਮਣੇ ਇਹ ਪੂਰਾ ਪਰਿਵਾਰ ਬਕਦਾ ਹੈ ਕਿ ਇਹਨਾਂ ਨੇ ਹੀ ਰਮਨਦੀਪ ਦਾ ਕਤਲ ਕਰਕੇ ਜੱਸਾ ਸਿੰਘ ਦੇ ਭਰਾ ਦੇ ਘਰ ਦੇ ਵਿੱਚ ਜਿਹੜਾ ਟਾਇਲਟ ਬਣਿਆ ਹੋਇਆ ਹੈ, ਉਹਦੇ ਟੋਏ ਦੇ ਵਿੱਚ ਇਹਨਾਂ ਨੇ ਰਮਨਦੀਪ ਦੀ ਲਾਸ਼ ਨੂੰ ਸੁੱਟ ਦਿੱਤਾ ਸੀ ਤੇ ਹਸਨਪ੍ਰੀਤ ਦੀ ਲਾਸ਼ ਨੂੰ ਜੱਸਾ ਸਿੰਘ ਦੇ ਟਾਇਲਟ ਦੇ ਮੇਨ ਹੋਲ ਦੇ ਵਿੱਚ ਲੁਕਾ ਦਿੱਤਾ ਸੀ। ਪੁਲਿਸ ਨੂੰ ਜਾਣਕਾਰੀ ਮਿਲਣ ਤੋਂ ਬਾਅਦ ਇਹਨਾਂ ਦੋਨਾਂ ਬੋਡੀਆਂ ਨੂੰ ਇਹਨਾਂ ਦੁਆਰਾ ਦੱਸੀ ਗਈ ਜਗ੍ਹਾ ਤੋਂ ਕੱਢਿਆ ਗਿਆ ਤੇ ਹਸਪੀਟਲ ਦੇ ਵਿੱਚ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ। ਜੱਸਾ ਸਿੰਘ ਨੇ ਆਪਣੇ ਭਰਾਵਾਂ ਤੇ ਆਪਣੇ ਮੁੰਡਿਆਂ ਦੇ ਨਾਲ ਮਿਲ ਕੇ ਹਸਨਪ੍ਰੀਤ ਨੂੰ ਤੇ ਰਮਨਦੀਪ ਨੂੰ ਮਾਰਨ ਦਾ ਪਹਿਲਾਂ ਤੋਂ ਹੀ ਪਲਾਨ ਬਣਾ ਲਿਆ ਸੀ। 13 ਮਈ ਨੂੰ ਜਿਸ ਤਰ੍ਹਾਂ ਹੀ ਹਸਨਪ੍ਰੀਤ ਆਪਣੀ ਹਵੇਲੀ ਦੇ ਵਿੱਚ ਪਸ਼ੂਆਂ ਨੂੰ ਚਾਰਾ ਪਾਉਣ ਵਾਸਤੇ ਆਇਆ ਸੀ, ਤਾਂ ਰਸਤੇ ਦੇ ਵਿੱਚ ਹੀ ਜੱਸਾ ਸਿੰਘ ਤੇ ਉਹਦੇ ਭਰਾ ਹਰਪਾਲ ਨੇ ਹਸਨ ਨੂੰ ਰੋਕ ਲਿਆ ਸੀ ਤੇ ਉਹਨੂੰ ਇਹ ਕਹਿੰਦੇ ਨੇ ਕਿ ਤੇਰੇ ਨਾਲ ਕੋਈ ਗੱਲ ਕਰਨੀ ਹੈ, ਤੇ ਗੱਲਾਂ ਦੇ ਵਿੱਚ ਲਾ ਕੇ ਉਹਨੂੰ ਆਪਣੇ ਘਰ ਦੇ ਵਿੱਚ ਲੈ ਜਾਂਦੇ ਨੇ ਤੇ ਉਹ ਵੀ ਇਹਨਾਂ ਦੀ ਗੱਲ ਮੰਨ ਲੈਂਦਾ ਹੈ ਤੇ ਇਹਨਾਂ ਦੇ ਨਾਲ ਘਰ ਦੇ ਵਿੱਚ ਚਲਾ ਜਾਂਦਾ ਹੈ। ਜਿਸ ਤਰ੍ਹਾਂ ਹੀ ਹਸਨਪ੍ਰੀਤ ਇਹਨਾਂ ਦੇ ਘਰ ਦੇ ਵਿੱਚ ਅੰਦਰ ਵੜਿਆ ਤਾਂ ਇਹਨਾਂ ਦੇ ਘਰ ਦੀਆਂ ਜਿਹੜੀਆਂ ਔਰਤਾਂ ਸਨ, ਮਨਜੀਤ ਕੌਰ ਤੇ ਮਨਪ੍ਰੀਤ ਕੌਰ, ਇਹਨਾਂ ਦੋਨਾਂ ਨੇ ਹੀ ਮਿਲ ਕੇ ਬਾਹਰੋਂ ਦਰਵਾਜ਼ਾ ਬੰਦ ਕਰ ਲਿਆ। ਇਸ ਤੋਂ ਬਾਅਦ ਇਹਨਾਂ ਨੇ ਬਿਨਾਂ ਕੋਈ ਗੱਲ ਕੀਤਿਆਂ ਜੱਸਾ ਸਿੰਘ ਨੇ ਟਰੈਕਟਰ ਦੀ ਲੋਹੇ ਦੀ ਰਾਡ ਕੱਢੀ ਤੇ ਹਸਨਪ੍ਰੀਤ ਦੇ ਸਿਰ ਦੇ ਉੱਤੇ ਮਾਰ ਦਿੱਤੀ। ਹਸਨਪ੍ਰੀਤ ਉੱਥੇ ਹੀ ਡਿੱਗ ਗਿਆ ਤੇ ਇਹਦੀ ਆਵਾਜ਼ ਸੁਣ ਕੇ ਅੰਦਰ ਬੈਠੀ ਰਮਨਦੀਪ ਕੌਰ ਵੀ ਬਾਹਰ ਭੱਜੀ ਆਈ ਤੇ ਜਦੋਂ ਉਹਨੇ ਹਸਨਪ੍ਰੀਤ ਨੂੰ ਦੇਖਿਆ ਤਾਂ ਉਹ ਇਹਨੂੰ ਬਚਾਉਣ ਦੇ ਲਈ ਅੱਗੇ ਹੋਈ। ਇਹਦੇ ਪਿਓ ਜੱਸਾ ਸਿੰਘ ਨੇ ਇਸੇ ਹੀ ਰੋਡ ਦੇ ਨਾਲ ਰਮਨਦੀਪ ਕੌਰ ਦੇ ਸਿਰ ਦੇ ਉੱਤੇ ਵਾਰ ਕਰ ਦਿੱਤਾ। ਇਸ ਤੋਂ ਬਾਅਦ ਜੱਸਾ ਸਿੰਘ ਨੇ, ਇਹਦੇ ਪੂਰੇ ਪਰਿਵਾਰ ਨੇ ਇਹਨਾਂ ਦੋਨਾਂ ਨੂੰ ਉਦੋਂ ਤੱਕ ਮਾਰਦੇ ਰਹੇ ਜਦੋਂ ਤੱਕ ਇਹਨਾਂ ਦੋਨਾਂ ਦੀ ਮੌਤ ਨਹੀਂ ਹੋ ਗਈ। ਇਸ ਤੋਂ ਬਾਅਦ ਇਹਨਾਂ ਦੋਨਾਂ ਦੀਆਂ ਲਾਸ਼ਾਂ ਨੂੰ ਟਿਕਾਣੇ ਲਾਉਣ ਬਾਰੇ ਸੋਚਿਆ ਤੇ ਜੱਸਾ ਸਿੰਘ ਨੇ ਹਸਨਪ੍ਰੀਤ ਦੀ ਲਾਸ਼ ਨੂੰ ਆਪਣੇ ਟਾਇਲਟ ਦਾ ਜਿਹੜਾ ਮੇਨ ਹੋਲ ਹੁੰਦਾ ਹੈ, ਉਹਦੇ ਵਿੱਚ ਇਹਨੂੰ ਲੁਕਾ ਦਿੱਤਾ ਤੇ ਰਮਨਦੀਪ ਦੀ ਲਾਸ਼ ਨੂੰ ਆਪਣੇ ਭਰਾ ਹਰਪਾਲ ਸਿੰਘ ਦੇ ਟਾਇਲਟ ਦੇ ਟੋਏ ਦੇ ਵਿੱਚ ਉਹਦੇ ਵਿੱਚ ਸੁੱਟ ਦਿੱਤਾ। ਪੁਲਿਸ ਨੇ ਹੁਣ ਇਹ ਜਿਹੜੀ ਰੋਡ ਸੀ, ਉਹ ਵੀ ਬਰਾਮਦ ਕਰ ਲਈ ਜਿਹਦੇ ਨਾਲ ਇਹਨਾਂ ਦੋਨਾਂ ਦਾ ਕਤਲ ਹੋਇਆ ਸੀ। ਪੁਲਿਸ ਨੇ ਇਸ ਕੇਸ ਦੇ ਵਿੱਚ 8 ਜਣਿਆਂ ਨੂੰ ਦੋਸ਼ੀ ਪਾਇਆ ਸੀ ਤੇ ਅਦਾਲਤ ਨੇ ਇਹਨਾਂ ਅੱਠਾਂ ਜਣਿਆਂ ਨੂੰ ਦੋਸ਼ੀ ਮੰਨਦਿਆਂ ਹੋਇਆਂ ਉਮਰ ਕੈਦ ਦੀ ਸਜ਼ਾ ਸੁਣਾਈ। ਜੱਸਾ ਸਿੰਘ ਦੇ ਹੰਕਾਰ ਤੇ ਇੱਕ ਝੂਠੀ ਸ਼ਾਨ ਨੇ ਹਸਨਪ੍ਰੀਤ ਤੇ ਰਮਨਦੀਪ ਦੀ ਸੱਚੀ ਪ੍ਰੇਮ ਕਹਾਣੀ ਨੂੰ ਇੱਕ ਦਰਦਨਾਕ ਕਹਾਣੀ ਬਣਾ ਦਿੱਤਾ। ਜੱਸਾ ਸਿੰਘ ਇਹੀ ਸੋਚਦਾ ਸੀ ਕਿ ਜੇਕਰ ਉਸ ਦੀ ਕੁੜੀ ਰਮਨਦੀਪ ਨੇ ਭੱਜ ਕੇ ਵਿਆਹ ਹਸਨਪ੍ਰੀਤ ਦੇ ਨਾਲ ਕਰਵਾ ਲਿਆ ਤਾਂ ਉਹਦੀ ਪੂਰੇ ਸਮਾਜ ਦੇ ਵਿੱਚ ਉਹਦੀ ਬਦਨਾਮੀ ਹੋ ਜਾਵੇਗੀ। ਇਸੇ ਡਰ ਦੇ ਚਲਦਿਆਂ ਉਹਨੇ ਇਹਨਾਂ ਦੋਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਦੋਸਤੋ, ਇਸ ਕਹਾਣੀ ਨੂੰ ਸੁਣਾਉਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂ ਸੀ, ਬਲਕਿ ਤੁਹਾਨੂੰ ਸੁਚੇਤ ਕਰਨਾ ਸੀ ਕਿ ਦੁਨੀਆ ਦੇ ਉੱਤੇ ਕਿਸ ਤਰ੍ਹਾਂ ਦੇ ਕ੍ਰਾਈਮ ਚੱਲ ਰਹੇ ਨੇ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਵੀਡੀਓ ਦੇ ਬਾਰੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ। ਧੰਨਵਾਦ।